ਜੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸੋ welcome ਆ ਤੁਹਾਡਾ ਸਾਡੇ YouTube channel ਤੇ ਜੀ। ਲੋ ਜੀ, 450 ਰੇਂਜ ਸਟਾਕ ਲੈ ਕੇ ਆਏ ਜੀ ਕਾਟਨ ਦਾ, ਨਾਲ ਕਾਟਨ ਦਾ ਦੁਪੱਟਾ, ਵਧੀਆ ਕੁਆਲਿਟੀ ਜੀ, ਹੋਲਸੇਲ ਪ੍ਰਾਈਸ ਦੇ ਵਿੱਚ ਲੈ ਕੇ ਆਇਆ। 22 23 ਸੈੱਟ ਆਇਆ, ਮਤਲਬ ਕਿ ਚਾਰ ਚਾਰ ਰੰਗ ਆ ਸੈੱਟ ਦੇ ਵਿੱਚ। ਅਲਟੀਮੇਟ ਡਿਜ਼ਾਈਨ ਨੇ, ਸਾਰੇ ਡਿਜ਼ਾਈਨ ਦਿਖਾਊਂਗਾ ਓਪਨ ਕਰਕੇ। ਪਲੀਜ਼ ਰਿਕੁਐਸਟ ਹੈ ਸਭ ਨੂੰ ਪਹਿਲਾਂ ਤਾਂ ਕਿ ਵੀਡੀਓ ਦੇਖੋ ਲਾਸਟ ਤੱਕ, ਪੂਰੀ ਵੀਡੀਓ ਦੇਖੋ ਲਾਸਟ ਤੱਕ ਜੀ। ਪਹਿਲਾਂ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਪ੍ਰੈਸ ਕਰ ਦਿਓ ਜੀ। ਅਲਟੀਮੇਟ ਆਰਟੀਕਲ ਪੇਸ਼ ਕਰ ਰਿਹਾ, ਬਹੁਤ ਹੀ ਪਿਆਰਾ ਆਰਟੀਕਲ ਜੀ, ਡਿਜੀਟਲ ਪ੍ਰਿੰਟ ਦਾ, ਉੱਤੇ ਹੈਂਡ ਵਰਕ ਹੋਇਆ ਜੀ ਨੈਕ ਦੇ ਉੱਤੇ। ਬੜੀ ਸੋਹਣੀ ਆਈਟਮ ਹੈ, ਡਿਜੀਟਲ ਪ੍ਰਿੰਟਿੰਗ ਹੈ, ਮੈਚਿੰਗ ਬਾਟਮ ਹੈ ਜੀ। ਚਾਰ ਪੀਸ ਮਿਲਿਆ ਜੀ, ਚਾਰੇ ਪੀਸ ਜ਼ਬਰਦਸਤ ਆ, ਨਾਲ ਦੁਪੱਟਾ ਕਾਟਨ ਦਾ। 450 ਰੁਪਏ ਪ੍ਰਾਈਸ ਰਹੇਗਾ ਜੀ, ਹੋਲਸੇਲ ਪ੍ਰਾਈਸ 450 ਰੁਪਏ। ਲੋ ਜੀ, ਦੁਪੱਟਾ ਚੈੱਕ ਕਰੋ, ਕਿੰਨਾ ਖੁੱਲਾ ਡੁੱਲਾ ਦੁਪੱਟਾ। ਲੋ, ਇਹਦੇ ਵਿੱਚ ਰੰਗ ਮਿਲਣਗੇ ਤੁਹਾਨੂੰ, ਮਤਲਬ ਕਿ ਸ਼ਰਟ ਦੇ ਕਲਰ ਸੇਮ ਹੋਣਗੇ, ਕੰਬੀਨੇਸ਼ਨ ਚੇਂਜ ਹੋ ਜਾਣਗੇ। ਇੱਕ ਆਏਗਾ ਪੀਚ ਕਲਰ, ਔਰੇਂਜ ਪੀਚ, ਇੱਕ ਆਏਗਾ ਯੈਲੋ। ਕੰਬੀਨੇਸ਼ਨ ਚੈੱਕ ਕਰੋ। ਸੋ ਜਿਹੜਾ ਤੁਹਾਨੂੰ ਚਾਹੀਦਾ, ਆਪਣਾ ਸਕਰੀਨਸ਼ਾਟ ਲੈ ਕੇ ਆਰਡਰ ਕਰਨਾ WhatsApp ਤੇ। ਇੱਕ ਆਏਗਾ ਹੌਟ ਪਿੰਕ। ਚਾਰ ਰੰਗ ਇਹਦੇ ਚ ਆ ਗਏ। ਨੈਕਸਟ ਡਿਜ਼ਾਈਨ ਤੁਹਾਨੂੰ ਦਿਖਾਣਾ, ਬੜਾ ਸੋਹਣਾ ਡਿਜ਼ਾਈਨ ਹੈ ਜੀ, ਅਲਟੀਮੇਟ ਡਿਜ਼ਾਈਨ। ਲੈਸ ਵਰਕ ਹੋਇਆ ਜੀ ਨੈਕ ਦੇ ਉੱਤੇ, ਪ੍ਰਿੰਟਿੰਗ ਜ਼ਬਰਦਸਤ, ਡਿਜੀਟਲ ਪ੍ਰਿੰਟਿੰਗ ਹੈ ਜੀ। 450 ਪ੍ਰਾਈਸ ਹੈ ਜੀ। ਬਿਊਟੀਫੁਲ ਪ੍ਰਿੰਟ ਹੈ। ਆ ਦੇਖੋ, ਆ ਸਾਰਾ ਨੈਕ ਤੇ ਲੈਸ ਵਰਕ ਦਾ ਕੰਮ ਹੈ। 450 ਰੁਪਏ ਪ੍ਰਾਈਸ ਜੀ, ਅਲਟੀਮੇਟ। ਨਾਲ ਮੈਚਿੰਗ ਬਾਟਮ, ਨਾਲ ਮਲ ਕਾਟਨ ਦਾ ਡਿਜੀਟਲ ਪ੍ਰਿੰਟ ਦਾ ਦੁਪੱਟਾ, 450 ਰੁਪਏ। ਇਹਦੇ ਵਿੱਚ ਚਾਰ ਰੰਗ ਮਿਲਣਗੇ, ਚਾਰੇ ਰੰਗ ਬੜੇ ਸੋਹਣੇ, ਸਾਰੇ ਡਿਫਰੈਂਟ ਕਲਰ ਹੋਣਗੇ ਜੀ। ਲੋ ਜੀ, ਇੱਕ ਇੱਕ ਕਲਰ ਆਏਗਾ ਇਸ ਦੇ ਵਿੱਚ ਬੜਾ ਪਿਆਰਾ ਪਿੰਕ। ਲੋ ਜੀ, ਕਲਰ ਚੈੱਕ ਕਰੋ, ਕਿੰਨਾ ਸ਼ਾਨਦਾਰ ਕਲਰ ਹੈ। ਇੱਕ ਆਏਗਾ ਪਿੰਕ ਕਲਰ ਜੀ। ਇੱਕ ਆਏਗਾ ਜੀ ਇਸ ਦੇ ਵਿੱਚ ਬੜਾ ਸੋਹਣਾ ਪਿਸਤਾ ਜਾਂ ਮਹਿੰਦੀ ਜਿਹਾ ਕਲਰ ਹੈ, ਬੜਾ ਪਿਆਰਾ ਕਲਰ ਹੈ, ਡਿਫਰੈਂਟ ਜਿਹਾ। ਲੋ ਜੀ, ਚੈੱਕ ਕਰੋ, ਅਲਟੀਮੇਟ ਕਲਰ। ਇੱਕ ਆਏਗਾ ਇਸ ਦੇ ਵਿੱਚ ਸਕਾਈ ਕਲਰ। ਚਾਰ ਰੰਗ ਇਹਦੇ ਚ ਆ ਗਏ, 450 ਪ੍ਰਾਈਸ ਹੈ ਜੀ। ਤੇ ਵੀਡੀਓ ਨੂੰ ਕਰ ਦਿਓ ਸ਼ੇਅਰ। 450 ਰੁਪਏ ਹੋਲਸੇਲ ਪ੍ਰਾਈਸ। ਲੋ ਜੀ, ਨੈਕਸਟ ਡਿਜ਼ਾਈਨ ਦਿਖਾਣਾ ਤੁਹਾਨੂੰ, ਬੜਾ ਸ਼ਾਨਦਾਰ ਡਿਜ਼ਾਈਨ ਜੀ। ਆਹ ਡਿਜ਼ਾਈਨ ਬੜਾ ਸੋਹਣਾ ਹੈ। ਇਹਦਾ ਮਹਿਰੂਨ ਰੰਗ ਦਿਓ ਮਾੜਾ ਜਿਹਾ। ਅਲਟੀਮੇਟ ਡਿਜ਼ਾਈਨ ਹੈ ਜੀ। ਆ ਲਓ, ਅੱਜ ਜਿਹੜਾ ਮੈਂ ਕਲਰ ਓਪਨ ਕਰ ਰਿਹਾ, ਨੇਵੀ ਬਲੂ ਕਲਰ ਹੈ ਜੀ, ਬੜਾ ਪਿਆਰਾ ਕਲਰ ਹੈ। ਨੈਕ ਦੇ ਉੱਤੇ ਸਾਰਾ ਹੈਂਡ ਵਰਕ ਹੋਇਆ, ਲੈਸ ਵਰਕ ਦਾ ਕੰਮ ਹੈ ਜੀ। ਅਲਟੀਮੇਟ ਡਿਜ਼ਾਈਨ ਹੈ, ਵਿਰਾਸਤ ਦਾ ਸਟਾਕ ਹੈ ਜੀ, ਮਿਲ ਮੇਡ ਹੈ, ਕੰਪਨੀ ਦੀ ਆਈਟਮ ਹੈ। ਲਓ ਜੀ, ਨਾਲ ਦੁਪੱਟਾ ਕਾਟਨ ਦਾ। ਇਹਦੇ ਦੁਪੱਟੇ ਬੜੇ ਸੋਹਣੇ ਆ ਇਹਨਾਂ ਦੇ। ਆ ਕੰਬੀਨੇਸ਼ਨ ਚੈੱਕ ਕਰੋ ਦੁਪੱਟੇ ਦਾ, ਕਿੰਨਾ ਪਿਆਰਾ ਕੰਬੀਨੇਸ਼ਨ ਹੈ। ਆ ਲਓ, ਇਹਦੇ ਵਿੱਚ ਤੁਹਾਨੂੰ ਚਾਰ ਰੰਗ ਮਿਲਣਗੇ ਜੀ, ਡਾਰਕ ਬ੍ਰਾਈਟ ਕਲਰ ਚਾਰਟ ਹੈ ਜੀ। ਇੱਕ ਆਏਗਾ ਮਹਿਰੂਨ ਕਲਰ, ਇੱਕ ਆਏਗਾ ਬਲੈਕ ਕਲਰ ਤੇ ਇੱਕ ਆਏਗਾ ਬੋਟਲ ਗ੍ਰੀਨ ਕਲਰ। ਚਾਰ ਰੰਗ ਇਹਦੇ ਵਿੱਚ ਆ ਗਏ। ਵਾਈਟ ਦੁਪੱਟੇ ਨੇ ਸਭ ਨਾਲ, ਹੈਂਡ ਵਰਕ ਹੋਇਆ ਨੈਕ ਤੇ। 450 ਪ੍ਰਾਈਸ ਰਹੇਗਾ ਕਾਟਨ ਦੇ ਵਿੱਚ ਜੀ। ਲੋ ਜੀ, ਨੈਕਸਟ ਆਊਗਾ ਬੜਾ ਸੋਹਣਾ ਡਿਜ਼ਾਈਨ, ਸੁਪਰ ਹਿੱਟ ਡਿਜ਼ਾਈਨ ਹੈ ਜੀ, ਅਲਟੀਮੇਟ ਡਿਜ਼ਾਈਨ ਹੈ। ਚੈੱਕ ਕਰੋ ਡਿਜ਼ਾਈਨਿੰਗ, ਕਿੰਨੀ ਪਿਆਰੀ ਡਿਜ਼ਾਈਨਿੰਗ ਹੈ। ਇਹਦੇ ਵਿੱਚ ਵੀ ਤੁਹਾਨੂੰ ਚਾਰ ਰੰਗ ਮਿਲਣਗੇ। ਲੋ ਜੀ, ਨੈਕ ਦੀ ਡਿਜ਼ਾਈਨਿੰਗ ਦਿਖਾਓ, ਕਿੰਨੀ ਸੋਹਣੀ ਡਿਜ਼ਾਈਨਿੰਗ ਹੈ, ਕੁਝ ਹਟ ਕੇ ਡਿਫਰੈਂਟ। 450 ਰੁਪਏ, ਨਾਲ ਕਾਟਨ ਦਾ ਦੁਪੱਟਾ। ਤੁਸੀਂ ਬਾਹਰ ਅੰਦਰ ਵੀ ਪਾ ਸਕਦੇ ਹੋ, ਆਫਿਸ ਵੇਅਰ ਜਿਵੇਂ ਮਰਜ਼ੀ ਪਾਓ, ਡੇਲੀ ਵੇਅਰ। ਬੜੇ ਪਿਆਰੇ ਸੂਟ ਨੇ, 450 ਰੁਪਏ। ਲੋ ਜੀ, ਚੈੱਕ ਕਰੋ।
Beautiful beautiful stock. ਲੋ ਜੀ, ਇਸ ਦੇ ਵਿੱਚ ਕਲਰ ਆਏਗਾ ਜੀ ਇੱਕ ਗ੍ਰੀਨ ਮਹਿੰਦੀ, ਬੜਾ ਪਿਆਰਾ ਕਲਰ ਹੈ। ਸਾਰੇ ਡਿਫਰੈਂਟ ਕਲਰ ਨੇ, ਮੈਂ ਤੁਹਾਨੂੰ ਪ੍ਰੋਪਰ ਦਿਖਾ ਰਿਹਾ, ਸੋ ਪਿਕ ਨਾ ਮੰਗਿਓ ਕਿਰਪਾ ਕਰਕੇ, ਇਸ ਕਰਕੇ ਮੈਂ ਸਾਰੇ ਪੀਸ ਓਪਨ ਦਿਖਾ ਰਿਹਾ ਤੁਹਾਨੂੰ। ਆ ਲਓ, ਇੱਕ ਆਏਗਾ ਜੀ ਆਹ ਵਾਲਾ ਸਕਾਈ ਫਰੋਜ਼ੀ ਜਿਹਾ ਕਲਰ, ਸੀ ਗ੍ਰੀਨ ਜਾਂ ਰਾਮਾ ਗ੍ਰੀਨ ਜਾਂ ਨਵਾਂ ਜਿਹਾ ਰੰਗ ਹੈ। ਲਓ ਜੀ, ਇੱਕ ਆਏਗਾ ਬੜਾ ਪਿਆਰਾ ਕਲਰ, ਆਹ ਦੇਖੋ ਕਿੰਨਾ ਸੋਹਣਾ ਕਲਰ ਹੈ। ਚਾਰ ਰੰਗ ਨੇ ਜੀ, ਚਾਰੇ ਰੰਗ ਜ਼ਬਰਦਸਤ, ₹450 ਪ੍ਰਾਈਸ ਜੀ। ਲੋ ਜੀ, ਨੈਕਸਟ ਦਿਖਾਣਾ ਤੁਹਾਨੂੰ ਬੜਾ ਸੋਹਣਾ ਆਰਟੀਕਲ ਜੀ। ਇੱਕ ਆਹ ਡਿਜ਼ਾਈਨ ਆਪਣਾ ਸੁਪਰ ਹਿੱਟ ਚੱਲ ਰਿਹਾ ਜੀ, ਵੀ ਸ਼ੇਪ ਵਾਲਾ। ਲੋ ਜੀ, ਇਹ ਜ਼ਿਆਦਾ ਮੰਗਾਇਆ ਆਪਾਂ ਕੁਆਂਟੀਟੀ ਦੇ ਵਿੱਚ ਕਿਉਂਕਿ ਜ਼ਿਆਦਾ ਵਿਕਦਾ ਹੈ, ਜ਼ਿਆਦਾ ਡਿਮਾਂਡ ਰਹਿੰਦੀ ਹੈ ਕਸਟਮਰ ਦੀ ਇਹ ਡਿਜ਼ਾਈਨ ਦੀ। ਵੀ ਸ਼ੇਪ ਨੈਕ ਜੀ, ਵਾਈਟ ਕਰੀਮ ਕਲਰ ਦੀ ਬਾਟਮ ਆਏਗੀ, ਨਾਲ ਦੁਪੱਟਾ ਵੀ ਡਿਜੀਟਲ ਪ੍ਰਿੰਟ ਦਾ, ਕਾਟਨ ਦਾ ਦੁਪੱਟਾ, ਵਧੀਆ ਕੁਆਲਿਟੀ ਦਾ, ਸੌਫਟ ਕੁਆਲਿਟੀ ਦਾ ਦੁਪੱਟਾ ਆਏਗਾ ਜੀ। ਦੁਪੱਟਾ ਦੇਖੋ ਕਿੰਨਾ ਸੋਹਣਾ ਇਹਦਾ, ਸਿਰਫ ₹450 ਪ੍ਰਾਈਸ ਜੀ। ਲੋ ਜੀ, ਇਹਦੇ ਵਿੱਚ ਕੁਆਂਟੀਟੀ ਤੁਸੀਂ ਜਿੰਨੀ ਮਰਜ਼ੀ ਲੈ ਲਿਓ। ਇੱਕ ਡਿਜ਼ਾਈਨ ਆਏਗਾ ਜੀ, ਬੜਾ ਸੋਹਣਾ ਡਿਜ਼ਾਈਨ ਆਹ ਡੋਟਸ ਵਾਲਾ ਡਿਜ਼ਾਈਨ, ਇਹਦੇ ਕਲਰ ਸ਼ੇਡ ਬੜੇ ਪਿਆਰੇ ਨੇ। ਲੋ ਜੀ ਚੈੱਕ, ਪੋਲਕਾ ਡੋਟਸ ਦੇ ਵਿੱਚ ਆਏਗਾ ਜੀ। ਨੈਕ ਤੇ ਆਏਗੀ ਡਿਜ਼ਾਈਨਿੰਗ, ਨੈਕ ਦਿਖਾ ਦਿਓ, ਅਲਟੀਮੇਟ ਵਰਕ ਹੈ। ਆ ਬਾਰਡਰ ਸਟਾਈਲ ਤੇ ਵਰਕ ਆਏਗਾ, ਫਲਾਵਰ ਦਿੱਤਾ ਹੋਇਆ, ਮੈਚਿੰਗ ਬਾਟਮ ਹੈ, ਲਹਿਰੀਆ ਚ ਬਾਟਮ ਬਣੀ ਹੋਈ ਹੈ ਔਰ ਦੁਪੱਟਾ ਬਹੁਤ ਸੋਹਣਾ ਇਹਦਾ। ਆ ਦੁਪੱਟੇ ਦੀ ਪ੍ਰਿੰਟਿੰਗ ਚੈੱਕ ਕਰੋ। ਮੈਂ ਕਹਿੰਦਾ 450 ਦੀ ਰੇਂਜ ਦੇ ਵਿੱਚ ਐਦਾਂ ਦੇ ਪ੍ਰਿੰਟ ਕੋਈ ਦੇ ਦੇ ਤਾਂ ਗਰੰਟੀ ਹੈ ਆਪਣੀ। ਆ ਚੈੱਕ ਕਰੋ, ਸੋਹਣੇ ਸੂਟ ਨੇ ਐਨ ਟੌਪ ਦੇ। ਲੋ ਜੀ, ਇਹਦੇ ਵਿੱਚ ਕਲਰ ਸ਼ੇਡ ਮਿਲਣਗੇ ਤੁਹਾਨੂੰ ਪਰਪਲ, ਨਿਓਨ ਕਲਰ ਚਾਰਟ ਆ ਬਿਲਕੁਲ। ਲੋ ਜੀ, ਇੱਕ ਆਏਗਾ ਹੌਟ ਪਿੰਕ, ਗਾਜਰੀ ਦਾ ਕਲਰ ਬੜਾ ਸੋਹਣਾ, ਕਲਰ ਚੈੱਕ ਕਰੋ ਕਿੰਨੇ ਸੋਹਣੇ ਨੇ। ਇੱਕ ਆਏਗਾ ਜੀ ਪੈਰਟ, ਲਾਈਟ ਪੈਰਟ ਆ, ਇੱਕ ਅੱਖਾਂ ਨੂੰ ਚੁੰਮਣ ਵਾਲਾ ਪੈਰਟ ਹੁੰਦਾ ਉਹ ਵਾਲਾ ਨਹੀਂ, ਸੋਬਰ ਵਾਲਾ। ਸੋ ਚਾਰ ਰੰਗ ਇਹਦੇ ਵਿੱਚ, ₹450 ਰੇਟ ਜਿਹੜਾ, ₹450 ਹੋਲਸੇਲ ਪ੍ਰਾਈਸ। ਇੱਕ ਲਵੋ, ਦੋ ਲਵੋ, ਤਿੰਨ ਲਵੋ, ਚਾਰ ਲਵੋ, ਪੰਜ ਲਵੋ, ਜਿੰਨੇ ਮਰਜ਼ੀ ਲਵੋ। ਲੋ ਜੀ, ਇੱਕ ਡਿਜ਼ਾਈਨ ਆਹ ਵਾਲਾ ਜਿਹੜਾ ਤੁਹਾਨੂੰ ਪਹਿਲਾਂ ਦਿਖਾਇਆ ਸੀ, ਉਹਦੇ ਵਿੱਚ ਥੋੜਾ ਜਿਹਾ ਕਲਰ ਚੇਂਜ ਹੋ ਕੇ ਆਇਆ ਜੀ। ਇਹਦੇ ਵਿੱਚ ਥੋੜੀ ਡਿਜ਼ਾਈਨਿੰਗ ਵੀ ਚੇਂਜ ਹੋ ਕੇ ਆਈ ਹੈ। ਇਹ ਜਿਹੜਾ ਪੱਟੀ ਹੈ ਥੋੜੀ ਬੜੀ ਕਰਕੇ ਆਈ ਹੈ ਇਸ ਵਾਰੀ। ਇਸ ਦੇ ਨੈਕ ਦੀ ਡਿਜ਼ਾਈਨਿੰਗ ਚੇਂਜ ਹੈ, ਆਲਮੋਸਟ ਸੇਮ ਹੀ ਹੈ ਜੀ। ਲੋ ਜੀ, ਆ ਚੈੱਕ ਕਰੋ, ₹450 ਜੀ। ਲੋ ਜੀ, ਇੱਕ ਆਰਟੀਕਲ ਆ ਜੀ, ਮੈਂ ਤੁਹਾਨੂੰ ਸਭ ਤੋਂ ਪਹਿਲਾਂ ਜਿਹੜਾ ਆਰਟੀਕਲ ਦਿਖਾਇਆ ਸੀ ਇੱਕ ਆ ਵਾਲਾ, ਉਹਦੇ ਵਿੱਚ ਆਹ ਕਲਰ ਚਾਰਟ ਵੀ ਮੰਗਾਇਆ, ਬੜਾ ਪਿਆਰਾ ਕਲਰ ਚਾਰਟ ਹੈ। ਡਿਜ਼ਾਈਨਿੰਗ ਚੈੱਕ ਕਰੋ, ਨੈਕ ਤੇ ਹੈਂਡ ਵਰਕ, ਮੈਚਿੰਗ ਬਾਟਮ, ਨਾਲ ਦੁਪੱਟਾ ਕਾਟਨ ਦਾ, ਅਲਟੀਮੇਟ ਜੀ, ਬਿਊਟੀਫੁਲ। ਚੈੱਕ ਕਰੋ ਕਿੰਨੀ ਸੋਹਣੀ ਆਈਟਮ ਹੈ। ਚਾਰ ਰੰਗ ਮਿਲਣਗੇ, ਸੌਰੀ ਤਿੰਨ ਰੰਗ ਮਿਲਣਗੇ, ਤਿੰਨੇ ਰੰਗ ਬੜੇ ਪਿਆਰੇ। ਇੱਕ ਰੰਗ ਆਏਗਾ ਯੈਲੋ, ਯੈਲੋ ਕਲਰ ਆ ਜਾਏਗਾ ਜੀ। ਇੱਕ ਰੰਗ ਆਏਗਾ ਜੀ ਬੇਬੀ ਪਿੰਕ। ਲੋ ਜੀ, ਤਿੰਨ ਰੰਗ, ₹450 ਪ੍ਰਾਈਸ। ਜਿਹਨੂੰ ਵੀ ਜਿਹੜਾ ਚਾਹੀਦਾ ਹੋਇਆ ਆਪਣਾ ਸਕਰੀਨਸ਼ਾਟ ਲਈ ਚੱਲਿਓ, ਬਾਅਦ ਚ ਨਾ ਆਖਿਓ ਗੁਆਂਢੀ ਲੈ ਗਏ ਤੇ ਅਸੀਂ ਰਹਿ ਗਏ, ਫਟਾਫਟ ਆਰਡਰ ਕਰ ਲਿਓ। ਆ ਲਓ, ਸੁਪਰ ਹਿੱਟ ਡਿਜ਼ਾਈਨ ਜੀ, ਸੁਪਰ ਹਿੱਟ ਡਿਜ਼ਾਈਨ, ਚਾਰ ਪੀਸ ਮਿਲਿਆ ਜੀ ਇਹ, ਜਿਹੜਾ ਲੈ ਗਿਆ ਲੈ ਗਿਆ, ਜਿਹੜਾ ਰਹਿ ਗਿਆ ਰਹਿ ਗਿਆ। ਆ ਡਿਜ਼ਾਈਨਿੰਗ ਚੈੱਕ ਕਰੋ, ਨੈਕ ਤੇ ਥ੍ਰੈਡ ਵਰਕ ਔਰ ਪ੍ਰਿੰਟਿੰਗ ਦੇਖੋ ਕਿੰਨੀ ਮਸਤ ਪ੍ਰਿੰਟਿੰਗ ਹੈ ਜੀ, ਡਿਫਰੈਂਟ ਪ੍ਰਿੰਟਿੰਗ ਹੈ ਜੀ। ਮੈਚਿੰਗ ਬਾਟਮ, ਨਾਲ ਦੁਪੱਟਾ ਬਹੁਤ ਸੋਹਣਾ ਜੀ, ਅਲਟੀਮੇਟ ਦੁਪੱਟਾ। ਲੋ ਜੀ ਚੈੱਕ ਕਰੋ, ਦੁਪੱਟਾ ਦੇਖੋ ਕਿੰਨਾ ਪਿਆਰਾ, ਬਿਊਟੀਫੁਲ ਦੁਪੱਟਾ। ਐਦਾਂ ਦੀ ਪ੍ਰਿੰਟਿੰਗ ਨਹੀਂ ਮਿਲਦੀ 450 ਰੁਪਏ ਚ। ਇਹ 550, 600 ਰੇਂਜ ਚ ਆਈਟਮ ਸੇਲ ਹੁੰਦੀ ਹੈ, ਹਰ ਇੱਕ ਦੁਕਾਨਦਾਰ ਸੇਲ ਕਰਦਾ, ਪਰ ਆਪਾਂ ਕੁਆਂਟੀਟੀ ਚ ਮਾਲ ਮੰਗਾਈਦਾ ਤੇ ਸੈੱਟ ਬਾਈ ਸੈੱਟ ਵੇਚੀਦਾ। ਵੈਸੇ ਆਪਾਂ ਸਿੰਗਲ ਵੀ ਦੇ ਦਾਂਗੇ, ਇੱਕ ਲੈ ਲਓ ਭਾਵੇਂ ਦੋ ਲੈ ਲਓ, ਇਹ ਹੋਲਸੇਲ ਪ੍ਰਾਈਸ ਹੈ। ਆ ਕਲਰ ਇੱਕ ਬਲੈਕ ਆ ਗਿਆ, ਸੋ ਪ੍ਰਿੰਟਿੰਗ ਚੇਂਜ ਹੋ ਜਾਣੀ, ਬੋਟਮਾਂ ਸਭ ਨਾਲ ਬਲੈਕ ਨੇ। ਆ ਲਓ, ਇੱਕ ਨਾ ਪੀਚ ਆ ਗਿਆ, ਗਾਜਰੀ ਆ ਗਿਆ, ਨੀਚੇ ਫਰੋਜ਼ੀ ਆ ਗਿਆ, ਇੱਕ ਪਰਪਲ ਆ ਗਿਆ, ਚਾਰ ਰੰਗ। ਲਓ ਜੀ, ਪ੍ਰਿੰਟਿੰਗ ਦੇ ਕਲਰ ਚੇਂਜ ਹੋਣਗੇ, ਸਾਰਾ ਕੁਝ ਸੇਮ ਹੈ। ਆ ਦੇਖੋ, ਜਿਵੇਂ ਇਸ 'ਚ ਪਰਪਲ ਆ ਗਿਆ, ਪੀਚ ਆ ਗਿਆ, ਗਾਜਰੀ ਆ ਗਿਆ ਤੇ ਇੱਕ ਪਰਪਲ ਉਹ ਆ ਗਿਆ, ਮੋਰ ਪੰਖੀ ਦਾ ਕਲਰ। ਚਾਰ ਰੰਗ, 450 ਰੁਪਏ ਪ੍ਰਾਈਸ ਜੀ। ਲਓ ਜੀ, ਨੈਕਸਟ ਨੈਕਸਟ ਡਿਜ਼ਾਈਨ ਦੇਖੋ ਕਿੰਨਾ ਪਿਆਰਾ, ਅਲਟੀਮੇਟ ਡਿਜ਼ਾਈਨ ਹੈ ਜੀ, ਬੜਾ ਸੋਹਣਾ ਡਿਜ਼ਾਈਨ ਹੈ। ਯੈਲੋ ਕਲਰ ਦੇ, ਯੈਲੋ ਕਲਰ ਓਪਨ ਕਰਾਂਗੇ ਆਪਾਂ, ਚੈੱਕ ਕਰੋ। ਆਏਗਾ ਨੈਕ ਤੇ ਹੈਂਡ ਵਰਕ ਹੋਇਆ ਜੀ ਨੈਕ ਦੇ ਉੱਤੇ। ਉਸ ਤੋਂ ਬਾਅਦ ਪ੍ਰਿੰਟਿੰਗ ਚੈੱਕ ਕਰੋ, ਕਿੰਨੀ ਸੋਹਣੀ ਪ੍ਰਿੰਟਿੰਗ ਹੈ। ਬਾਰਡਰ ਸਟਾਈਲ ਵੀ ਦਿਖਾ ਦਿਓ ਜੀ ਪ੍ਰੋਪਰ। ਮੈਚਿੰਗ ਬਾਟਮ, ਨਾਲ ਦੁਪੱਟਾ ਬੜਾ ਸੋਹਣਾ ਇਹਦਾ। ਆ ਲਓ, ਇਹਦੇ ਨਾਲ ਦੁਪੱਟਾ ਆਏਗਾ ਆਹ ਵਾਲਾ। ਦੁਪੱਟੇ ਦੀ ਪ੍ਰਿੰਟਿੰਗ ਦੇਖੋ ਕਿੰਨੀ ਪਿਆਰੀ ਹੈ। ਇਸ 'ਚ ਚਾਰ ਰੰਗ ਮਿਲਣਗੇ ਜੀ। ਇੱਕ ਆਏਗਾ ਪੀਚ ਕਲਰ, ਇੱਕ ਆਏਗਾ ਗ੍ਰੀਨ ਕਲਰ, ਇੱਕ ਆਏਗਾ ਪਿੰਕ ਕਲਰ। ਚਾਰ ਰੰਗ, 450 ਰੁਪਏ ਪ੍ਰਾਈਸ ਜੀ, 450 ਰੁਪਏ ਪ੍ਰਾਈਸ। ਵੀਡੀਓ ਨੂੰ ਸ਼ੇਅਰ ਕਰਦੇ ਰਹੋ। ਆਈਟਮਾਂ ਕਲਾਸਿਕ ਆਈਟਮਾਂ ਨੇ 450 ਦੀ ਰੇਂਜ। ਲੋ ਜੀ, ਨੈਕਸਟ ਡਿਜ਼ਾਈਨ ਚੈੱਕ ਕਰੋ ਕਿੰਨਾ ਸੋਹਣਾ ਹੈ। ਪ੍ਰਿੰਟਿੰਗ ਦੇਖੋ, ਜ਼ਬਰਦਸਤ ਪ੍ਰਿੰਟਿੰਗ ਜੀ। ਤੁਸੀਂ ਬਾਹਰ ਅੰਦਰ ਜਿਵੇਂ ਮਰਜ਼ੀ ਪਾ ਲਓ, ਕੋਈ ਕਹਿ ਨਹੀਂ ਸਕਦਾ ਵੀ 450 ਸੂਟ ਲੈ ਕੇ ਆਏ ਹੋ। ਲੋ ਜੀ, ਆ ਡਿਜ਼ਾਈਨ ਚੈੱਕ ਕਰੋ, ਨੈਕ ਤੇ ਆਏਗਾ ਵਰਕ ਜੀ, ਮੈਚਿੰਗ ਬਾਟਮ ਆ। ਦੁਪੱਟਾ ਇਹਦੇ ਨਾਲ ਬੜਾ ਪਿਆਰਾ, ਬਿਊਟੀਫੁਲ ਦੁਪੱਟਾ। ਇਹਦੇ ਵਿੱਚ ਵੀ ਤੁਹਾਨੂੰ ਚਾਰ ਰੰਗ ਮਿਲਣਗੇ, ਚਾਰੇ ਰੰਗ ਬੜੇ ਸੋਹਣੇ ਨੇ, ਅਲਟੀਮੇਟ ਕਲਰ ਨੇ। ਇੱਕ ਆਏਗਾ ਜੀ ਇਸ ਦੇ ਵਿੱਚ ਗੋਲਡਨ। ਲਓ ਜੀ, ਚੈੱਕ ਕਰੋ, ਇੱਕ ਗੋਲਡਨ ਕਲਰ ਆ ਗਿਆ ਜੀ, ਇੱਕ ਆਏਗਾ ਗਾਜਰੀ ਪੀਚ, ਨਵਾਂ ਜਿਹਾ ਰੰਗ ਹੈ, ਜਿਵੇਂ ਦਾਲਚੀਨੀ ਦਾ ਕਲਰ ਡਿਫਰੈਂਟ ਜਿਹਾ। ਇੱਕ ਆਏਗਾ ਇਸ ਦੇ ਵਿੱਚ ਮਹਿੰਦੀ ਗ੍ਰੀਨ। ਸੋ ਚਾਰ ਰੰਗ ਇਹਦੇ ਵਿੱਚ, 450 ਪ੍ਰਾਈਸ ਜੀ। ਸਾਰੇ ਡਿਜ਼ਾਈਨ ਸੋਹਣੇ ਨੇ। ਆ ਪਏ ਨੇ ਇਹ ਡਿਜ਼ਾਈਨ, ਤੁਹਾਨੂੰ ਮੈਂ ਦਿਖਾਊਂਗਾ, ਬਸ ਵੀਡੀਓ 'ਚ ਬਣੇ ਰਹੋ ਲਾਸਟ ਤੱਕ। ਅਲਟੀਮੇਟ ਡਿਜ਼ਾਈਨ। ਲਓ ਜੀ, ਨੈਕਸਟ ਆਊਗਾ ਡਿਜ਼ਾਈਨ ਬੜਾ ਸੋਹਣਾ ਆਹ ਵਾਲਾ। ਇਹਦੇ ਵਿੱਚ ਦੋ ਰੰਗ ਮਿਲੇ ਆ, ਪੀਸ ਚਾਰ ਮਿਲੇ ਆ। ਫਟਾਫਟ ਆਰਡਰ ਕਰ ਲਿਓ WhatsApp ਤੇ। ਆ ਕਲਰ ਚੈੱਕ ਕਰੋ ਔਰ ਡਿਜ਼ਾਈਨਿੰਗ ਚੈੱਕ ਕਰੋ। ਮੈਂ ਕਹਿੰਦਾ ਪ੍ਰਿੰਟਿੰਗ ਦੇਖੋ ਕਿੰਨੀ ਪਿਆਰੀ ਹੈ। ਨੈਕ ਦੇ ਉੱਤੇ ਹੈਂਡ ਵਰਕ ਕਰਿਆ ਹੋਇਆ ਜੀ, ਸਾਰਾ ਸਾਰਾ ਹੈਂਡ ਵਰਕ ਕਰਿਆ ਹੋਇਆ ਨੈਕ ਦੇ ਉੱਤੇ। ਅਲਟੀਮੇਟ ਆਰਟੀਕਲ ਹੈ, ਮੈਚਿੰਗ ਬਾਟਮ, ਨਾਲ ਕਾਟਨ ਦਾ ਦੁਪੱਟਾ, ਬਿਊਟੀਫੁਲ। ਲੋ ਜੀ, ਚੈੱਕ ਕਰੋ, ਆਹ ਦੁਪੱਟਾ ਨਾਲ ਕਾਟਨ ਦਾ। ਇਹਦੇ ਵਿੱਚ ਦੋ ਰੰਗ ਮਿਲਣਗੇ ਜੀ, ਇੱਕ ਮਹਿੰਦੀ ਗ੍ਰੀਨ। ਲੋ ਜੀ, 450 ਰੁਪਏ ਪ੍ਰਾਈਸ ਜੀ। ਲੋ ਜੀ, ਇੱਕ ਆਏਗਾ ਆਹ ਵਾਲਾ ਆਰਟੀਕਲ, ਬੜਾ ਸੋਹਣਾ ਆਰਟੀਕਲ ਹੈ, ਸੋਬਰ ਕਲਰ ਚਾਰਟ ਆ, ਨਵਾਂ ਕਲਰ ਚਾਰਟ ਆ ਜੀ, ਸਪੈਸ਼ਲ ਗਰਮੀਆਂ ਦੀ ਆਈਟਮ ਹੈ। ਨੈਕ ਤੇ ਆਏਗਾ ਵਰਕ, ਚਾਰ ਰੰਗ ਇਹਦੇ ਵਿੱਚ ਮਿਲਣਗੇ, ਪ੍ਰਿੰਟਿੰਗ ਜ਼ਬਰਦਸਤ ਜੀ, ਨੈਕ ਤੇ ਹੈਂਡ ਵਰਕ ਜੀ। ਦਿਖਾ ਦਿਓ ਪ੍ਰੋਪਰ, ਦਿਖਾ ਦਿਓ ਥੋੜਾ ਦੂਰ ਕਰਕੇ। ਲੋ ਜੀ, ਮੈਚਿੰਗ ਬਾਟਮ, ਆਹ ਦੁਪੱਟਾ ਜੀ ਇਹਦੇ ਨਾਲ। ਦੁਪੱਟੇ ਨਾਲ ਸਾਰਿਆਂ ਨਾਲ ਖੁੱਲੇ ਡੁੱਲੇ ਨੇ, ਐਨ ਵਧੀਆ ਦੁਪੱਟੇ ਨੇ, ਵਧੀਆ ਕਾਟਨ ਦੇ ਦੁਪੱਟੇ ਨੇ। ਕੱਲਾ ਦੁਪੱਟਾ ਲੈਣ ਚੱਲ ਜੀ, 150 200 ਰੇਂਜ ਕੱਲਾ ਦੁਪੱਟਾ ਮਿਲਦਾ ਜੀ। ਆਪਾਂ 450 ਰੇਂਜ ਚ ਸੂਟ ਦੇ ਦੇਣਾ। ਚਾਰ ਰੰਗ ਆਣਗੇ ਜੀ, ਪਾਊਡਰ ਬਲੂ, ਪੀਚ ਕਲਰ ਤੇ ਗੋਲਡਨ ਕਲਰ, ਚਾਰ ਰੰਗ ਨੇ। 450 ਰੁਪਏ ਪ੍ਰਾਈਸ ਜੀ, ਹੋਲਸੇਲ ਪ੍ਰਾਈਸ। ਲੋ ਜੀ, ਨੈਕਸਟ ਡਿਜ਼ਾਈਨ ਆਏਗਾ, ਬੜਾ ਸ਼ਾਨਦਾਰ ਡਿਜ਼ਾਈਨ ਜੀ। ਇਹ ਡਿਜ਼ਾਈਨਿੰਗ ਚੈੱਕ ਕਰੋ ਕਿੰਨੀ ਪਿਆਰੀ ਹੈ। ਮੈਂ ਕਹਿੰਦਾ ਕਲਰ ਵੀ ਬੜੇ ਪਿਆਰੇ ਨੇ, ਡਿਜ਼ਾਈਨਿੰਗ ਵੀ ਬੜੀ ਸੋਹਣੀ ਹੈ। ਨੈਕ ਤੇ ਸਾਰਾ ਸੀਕੁਐਂਸ ਦਾ ਕੰਮ, ਵਾਈਟ ਵਰਕ ਦਾ ਕੰਮ, ਸਾਰਾ ਥ੍ਰੈਡ ਦਾ ਕੰਮ ਹੋਇਆ ਜੀ। ਮੈਚਿੰਗ ਬਾਟਮ ਹੈ, ਪ੍ਰਿੰਟਡ ਬਾਟਮ ਆਏਗੀ ਬੜੀ ਸੋਹਣੀ। ਮੈਂ ਕਹਿੰਦਾ ਕੁਝ ਅਲੱਗ ਜੀ ਚੀਜ਼ ਹੈ। 450 ਦੀ ਰੇਂਜ ਵੀ ਆਪਾਂ ਅਲੱਗ ਜੀ ਆਈਟਮ ਦੇਣੀ ਆ। ਚੈੱਕ ਕਰੋ। ਲੋ ਜੀ, ਦੁਪੱਟਾ ਚੈੱਕ ਕਰੋ ਕਿੰਨਾ ਸੋਹਣਾ ਇਹਦਾ। ਇਹਦੇ ਵਿੱਚ ਤੁਹਾਨੂੰ ਕਲਰ ਮਿਲਣਗੇ ਚਾਰ। ਇੱਕ ਮਿਲੇਗਾ ਇਸ ਚ ਗੋਲਡਨ ਸਕਿਨ ਜਿਹਾ ਰੰਗ, ਬੜਾ ਸੋਹਣਾ ਕਲਰ ਹੈ, ਡਿਫਰੈਂਟ ਜਿਹਾ ਕਲਰ ਹੈ। ਇੱਕ ਆਏਗਾ ਇਸ ਦੇ ਵਿੱਚ ਲੈਮਨ ਕਲਰ, ਆ ਵੀ ਕਲਰ ਬੜਾ ਪਿਆਰਾ। ਇੱਕ ਆਏਗਾ ਇਸ ਦੇ ਵਿੱਚ ਆਈਸ ਬਲੂ ਜਿਹਾ ਕਲਰ, ਨਵਾਂ ਜਿਹਾ ਰੰਗ। ਲੋ ਜੀ, ਸਪੈਸ਼ਲ ਗਰਮੀਆਂ ਦੇ ਰੰਗ ਨੇ, ਮਿੱਠੇ ਮਿੱਠੇ ਰੰਗ ਨੇ, ਠੰਡੇ ਠੰਡੇ ਜਿਹੇ ਰੰਗ ਨੇ। ਲੋ ਜੀ, 450 ਰੁਪਏ ਪ੍ਰਾਈਸ ਜੀ। ਨੈਕਸਟ ਆਊਗਾ ਜੀ ਬੜਾ ਸ਼ਾਨਦਾਰ ਡਿਜ਼ਾਈਨ ਜੀ, ultimate design, super hit design ਜੀ। ਚੈੱਕ ਕਰੋ ਕਿੰਨਾ ਪਿਆਰਾ ਡਿਜ਼ਾਈਨ ਹੈ, ਬਿਊਟੀਫੁਲ ਡਿਜ਼ਾਈਨਿੰਗ। ਆ ਲਓ, ਆਏਗਾ ਬਾਰਡਰ ਸਟਾਈਲ, 450 ਰੁਪਏ। ਡੇਲੀ ਵੇਅਰ ਜਿਵੇਂ ਮਰਜ਼ੀ ਪਾ ਸਕਦੇ ਹੋ ਤੁਸੀਂ, ਬਹੁਤ ਸੋਹਣੀ ਆਈਟਮਾਂ ਨੇ। ਮੈਚਿੰਗ ਬਾਟਮ ਜੀ। ਆਹ ਦੁਪੱਟਾ ਇਹਦੇ ਨਾਲ ਕਾਟਨ ਦਾ ਦੁਪੱਟਾ ਆਏਗਾ ਜੀ ਨਾਲ। ਆ ਲਓ, ਇਹਦੇ ਵਿੱਚ ਤੁਹਾਨੂੰ ਮਿਲਣਗੇ ਚਾਰ ਕਲਰ। ਇੱਕ ਆਏਗਾ ਜੀ ਮਹਿੰਦੀ ਗ੍ਰੀਨ ਜਿਹਾ ਕਲਰ ਹੈ, ਮਸਟਰਡ ਦਾ ਕਲਰ ਆਏਗਾ ਡਿਫਰੈਂਟ ਜਿਹਾ। ਲੋ ਜੀ, ਇੱਕ ਆਏਗਾ ਫਰੋਜ਼ੀ, ਇੱਕ ਆਏਗਾ ਗਾਜਰੀ। ਚਾਰ ਰੰਗ ਇਹਦੇ ਵਿੱਚ, 450 ਰੁਪਏ ਪ੍ਰਾਈਸ। ਲਓ ਜੀ, ਨੈਕਸਟ ਬੜਾ ਸੋਹਣਾ ਡਿਜ਼ਾਈਨ ਜੀ, ਸੁਪਰ ਹਿੱਟ ਡਿਜ਼ਾਈਨ ਆ। ਚੈੱਕ ਕਰੋ ਡਿਜ਼ਾਈਨਿੰਗ, ਕਿੰਨੀ ਪਿਆਰੀ ਡਿਜ਼ਾਈਨਿੰਗ ਹੈ। ਸਾਰਾ ਸੀਕੁਐਂਸ ਦਾ ਕੰਮ ਹੋਇਆ ਸ਼ਰਟ ਤੇ, ਪੂਰਾ ਹੈਵੀ ਸ਼ਰਟ ਬਣੀ ਹੋਈ ਹੈ ਸੀਕੁਐਂਸ ਵਰਕ ਦੇ ਨਾਲ ਜੀ। ਐਨੇ ਦੇ ਵਿੱਚ ਤਾਂ ਅਗਲਾ ਵਰਕ ਕਰਕੇ ਦਿੰਦਾ, ਆਪਾਂ 450 ਦੇ ਰੇਂਜ ਚ ਸੂਟ ਹੀ ਦੇ ਦੇਣਾ ਕੰਪਲੀਟ। ਲਓ ਜੀ, ਚੈੱਕ ਕਰੋ, ਮੈਚਿੰਗ ਬਾਟਮ, ਦੁਪੱਟਾ ਵੀ ਬੜਾ ਸ਼ਾਨਦਾਰ ਇਹਦਾ, ਅਲਟੀਮੇਟ ਦੁਪੱਟਾ ਜੀ, ਬਿਊਟੀਫੁਲ ਦੁਪੱਟਾ, ਕਿੰਨਾ ਪਿਆਰਾ ਦੁਪੱਟਾ ਦੇਖੋ। ਲਓ ਜੀ, ਚਾਰ ਰੰਗ ਮਿਲਣਗੇ ਜੀ। ਇੱਕ ਆਏਗਾ ਲੈਮਨ, ਇੱਕ ਆਏਗਾ ਗ੍ਰੀਨ ਮਹਿੰਦੀ, ਡਿਫਰੈਂਟ ਕਲਰ ਨੇ ਸਾਰੇ, ਬੋਟਮਾਂ ਦੇ ਕਲਰ ਕੰਟਰਾਸਟ ਚ ਨੇ। ਇੱਕ ਆਏਗਾ ਗਾਜ਼ਰੀ। ਸੋ ਜਿਹੜਾ ਤੁਹਾਨੂੰ ਚਾਹੀਦਾ ਹੋਇਆ, ਸਕਰੀਨਸ਼ਾਟ ਲੈ ਕੇ ਆਰਡਰ ਕਰਨਾ WhatsApp ਤੇ। 450 ਪ੍ਰਾਈਸ ਹੈ। ਨੈਕਸਟ ਡਿਜ਼ਾਈਨ ਬੜਾ ਸੋਹਣਾ, super hit design, super hit design. Check ਕਰੋ ਡਿਜ਼ਾਈਨਿੰਗ ਕਿੰਨੀ ਪਿਆਰੀ ਹੈ। ਆ ਲਓ, ਆ ਨੈਕ ਦੀ ਡਿਜ਼ਾਈਨਿੰਗ ਜੀ, ਪ੍ਰਿੰਟਿੰਗ ਦੇਖੋ ਕਿੰਨੀ ਸੋਹਣੀ ਆ। ਹਾਫ ਹਾਫ ਦੀ ਪ੍ਰਿੰਟਿੰਗ, ਕੁਛ ਅਲੱਗ ਜੀ ਪ੍ਰਿੰਟਿੰਗ ਹੈ। ਇਹਦੇ ਨਾਲ ਪਲੇਨ ਬਾਟਮ ਆਏਗੀ ਔਰ ਦੁਪੱਟਾ ਸੇਮ ਕਾਟਨ ਦਾ ਹੀ ਆਏਗਾ, ਸੌਫਟ ਕੁਆਲਿਟੀ ਦਾ। ਲੋ ਜੀ, 450 ਦੀ ਰੇਂਜ ਦੇ ਵਿੱਚ ਸਟਾਕ। ਜਿਨ੍ਹਾਂ ਨੇ ਅੱਗੇ ਕੱਪੜਾ ਵੀ ਸੇਲ ਕਰਨਾ ਹੁੰਦਾ, ਉਹ ਵੀ ਬਾਈ ਕਰ ਸਕਦੇ ਆ, ਕਿਉਂਕਿ 550 ਰੇਂਜ ਮਾਰਕੀਟ 'ਚ ਆਈਟਮ ਸੇਲ ਹੁੰਦੀ ਹੈ। ਲੋ ਜੀ, ਹੋਲਸੇਲ ਪ੍ਰਾਈਸ ਹੈ। ਆ ਲੋ, ਚੈੱਕ ਕਰੋ, ਜਿਹੜਾ ਕਲਰ ਤੁਹਾਨੂੰ ਪਸੰਦ ਆ ਉਹ ਬਾਈ ਕਰੋ, ਕੋਈ ਦਿੱਕਤ ਵਾਲੀ ਗੱਲ ਨਹੀਂ। ਲੋ ਜੀ, ਚੈੱਕ ਕਰੋ, ਕਲਰ ਦੇਖੋ ਕਿੰਨੇ ਪਿਆਰੇ ਨੇ। ਇੱਕ ਆ ਗਿਆ ਗ੍ਰੀਨ ਗਾਜ਼ਰੀ, ਇੱਕ ਆਏਗਾ ਆਹ ਵਾਲਾ ਚੀਕੂ ਕਲਰ, ਆ ਵੀ ਨਵਾਂ ਰੰਗ ਹੈ।
450 ਰੁਪਏ ਪ੍ਰਾਈਸ ਹੈ ਜੀ। ਚਾਰ ਰੰਗ ਨੇ, ਜਿਹੜਾ ਤੁਹਾਨੂੰ ਚਾਹੀਦਾ ਹੋਇਆ ਸਕਰੀਨਸ਼ਾਟ ਲਈ ਚੱਲਿਓ ਆਪਣਾ। ਨੈਕਸਟ ਬੜਾ ਸੋਹਣਾ ਡਿਜ਼ਾਈਨ, ਸੁਪਰ ਹਿੱਟ ਡਿਜ਼ਾਈਨ। ਇਹਦਾ ਫਰੋਜ਼ੀ ਕਲਰ ਦਿਓ ਮਾੜਾ ਜਿਹਾ, ਅਲਟੀਮੇਟ ਕਲਰ ਜੀ। ਇਹ ਪ੍ਰਿੰਟਿੰਗ ਦੇਖੋ ਕਿੰਨੀ ਪਿਆਰੀ ਹੈ। ਮੈਂ ਕਹਿੰਦਾ ਡਿਜ਼ਾਈਨਿੰਗ ਕੁਝ ਅਲੱਗ ਜਿਹੀ ਡਿਜ਼ਾਈਨਿੰਗ ਬਣਾਈ ਹੋਈ ਹੈ, ਪ੍ਰਿੰਟਿੰਗ ਜ਼ਬਰਦਸਤ ਹੈ। ਐਦਾਂ ਦੇ ਸੱਭਿਆਸਾਚੀ ਦੇ ਪ੍ਰਿੰਟ ਆਉਂਦੇ ਨੇ 3-3000 ਦੇ, ਇਹ 450 ਰੇਂਜ ਚ ਸਟਾਕ ਆਇਆ ਹੋਇਆ। ਦੇਖੋ, ਆ ਕਾਟਨ ਦਾ ਦੁਪੱਟਾ ਨਾਲ ਜੀ ਇਹਦੇ, ਕਿੰਨਾ ਪਿਆਰਾ ਦੁਪੱਟਾ। ਚਾਰ ਰੰਗ ਮਿਲਣਗੇ ਜੀ, ਚਾਰੇ ਰੰਗ ਜ਼ਬਰਦਸਤ ਮਿਲਣਗੇ ਇਹਦੇ ਚ। ਲਓ ਜੀ, ਡਿਜ਼ਾਈਨ ਅਲਟੀਮੇਟ, ਫਰੰਟ ਬੈਕ ਦੀ ਪ੍ਰਿੰਟਿੰਗ ਸੇਮ ਹੋਏਗੀ ਜੀ। ਆ ਦੇਖੋ, ਆ ਗਿਆ ਫਰੋਜ਼ੀ, ਆ ਗਿਆ ਮੌਵ ਕਲਰ, ਆ ਗਿਆ ਗੋਲਡਨ ਮਸਟਰਡ ਜਿਹਾ। ਸੋ ਚਾਰ ਰੰਗ ਨੇ, 450 ਰੁਪਏ ਪ੍ਰਾਈਸ ਹੈ ਜੀ। ਜਿਹੜਾ ਤੁਹਾਨੂੰ ਚਾਹੀਦਾ ਉਹ ਸਕਰੀਨਸ਼ਾਟ ਲੈ ਲਿਓ। ਲੋ, ਨੈਕਸਟ ਬੜਾ ਸੋਹਣਾ ਡਿਜ਼ਾਈਨ ਆਏਗਾ ਜੀ, ਅਲਟੀਮੇਟ ਡਿਜ਼ਾਈਨ, ਬਿਊਟੀਫੁਲ ਡਿਜ਼ਾਈਨ ਹੈ, ਬਿਊਟੀਫੁਲ। ਚੈੱਕ ਕਰੋ ਡਿਜ਼ਾਈਨਿੰਗ, ਜ਼ਬਰਦਸਤ ਡਿਜ਼ਾਈਨਿੰਗ ਹੈ। ਆ ਲਓ, ਸਾਰਾ ਹੈਂਡ ਵਰਕ ਹੋਇਆ ਜੀ, ਪ੍ਰਿੰਟਿੰਗ ਜ਼ਬਰਦਸਤ ਹੈ, ਮੈਚਿੰਗ ਬਾਟਮ ਹੈ, ਨਾਲ ਦੁਪੱਟਾ ਕਾਟਨ ਦਾ, ਨਾਲ ਕਾਟਨ ਦਾ ਦੁਪੱਟਾ। ਆ ਲਓ, ਦੁਪੱਟੇ ਦੀ ਪ੍ਰਿੰਟਿੰਗ ਦਿਖਾਓ ਕਿੰਨੀ ਸੋਹਣੀ ਹੈ। ਆ ਲਓ, ਕਲਰ ਚੈੱਕ ਕਰੋ, ਇੱਕ ਆਏਗਾ ਮਹਿੰਦੀ ਗ੍ਰੀਨ, ਇੱਕ ਆਏਗਾ ਗ੍ਰੇ ਬਲੂ ਜਿਹਾ ਕਲਰ ਹੈ, ਇੱਕ ਆਏਗਾ ਪਿੰਕ। ਚਾਰ ਰੰਗ, 450 ਰੁਪਏ ਪ੍ਰਾਈਸ। ਡਿਜ਼ਾਈਨ ਤੁਹਾਨੂੰ ਦਿਖਾਦਾ ਨੀਚੇ ਖੋਲ ਕੇ। ਲੋ ਜੀ, ਇੱਕ ਡਿਜ਼ਾਈਨ ਆਏਗਾ ਜੀ ਆਹ ਵਾਲਾ, ਆ ਵੀ ਪ੍ਰਿੰਟ ਇਦਾਂ ਦਾ ਹੀ ਆਏਗਾ ਔਰ ਕਲਰ ਦੇਖੋ ਕਿੰਨੇ ਪਿਆਰੇ ਨੇ, ਫਲੋਰਸੈਂਟ ਜਿਹੇ ਕਲਰ ਨੇ, ਡਿਫਰੈਂਟ ਕਲਰ ਆਣਗੇ ਜੀ। ਇੱਕ ਡਿਜ਼ਾਈਨ ਆਏਗਾ ਜੀ ਆਹ ਵਾਲਾ, ਬੜਾ ਪਿਆਰਾ ਡਿਜ਼ਾਈਨ ਹੈ। ਆ ਬਾਟਮ ਹੈ, ਆ ਦੁਪੱਟਾ, ਪਿੱਛੇ ਬਿਠਾ ਲਓ। ਆ ਦੁਪੱਟਾ, ਆ ਦੁਪੱਟਾ ਆਏਗਾ ਜੀ। ਇਸ ਦੇ ਵਿੱਚ ਚਾਰ ਰੰਗ ਮਿਲਣਗੇ ਜੀ, ਇੱਕ ਸੀ ਗ੍ਰੀਨ ਕਲਰ, ਇੱਕ ਲੈਮਨ ਕਲਰ ਤੇ ਇੱਕ ਪੀਚ ਕਲਰ। 450 ਰੁਪਏ ਪ੍ਰਾਈਸ ਜੀ। ਲੋ ਜੀ, ਨੈਕਸਟ ਆਊਗਾ ਬੜਾ ਸੋਹਣਾ ਡਿਜ਼ਾਈਨ, ਸਪੈਸ਼ਲ ਡਿਜ਼ਾਈਨ ਜੀ। ਚੈੱਕ ਕਰੋ ਕਿੰਨਾ ਪਿਆਰਾ ਡਿਜ਼ਾਈਨ ਹੈ, ਬਿਊਟੀਫੁਲ ਡਿਜ਼ਾਈਨ ਆਏਗਾ ਜੀ। ਪ੍ਰਿੰਟਿੰਗ ਚੈੱਕ ਕਰੋ ਕਿੰਨੀ ਪਿਆਰੀ ਹੈ। ਫਰੰਟ ਆਏਗਾ ਆ, ਬੈਕ ਤੇ ਪ੍ਰਿੰਟ ਸੇਮ ਆਏਗਾ ਜੀ। ਇਹਦੇ ਵਿੱਚ ਵੀ ਤੁਹਾਨੂੰ ਚਾਰ ਪੀਸ ਮਿਲਣਗੇ, ਬੋਟਮਾਂ ਦੇ ਕਲਰ ਚੇਂਜ ਹੋ ਜਾਣਗੇ ਜੀ, ਬੇਸ ਕਲਰ ਸੇਮ ਆਊਗਾ। ਲੋ ਜੀ, ਚੈੱਕ ਕਰੋ, ਆ ਦੁਪੱਟਾ ਇਹਦੇ ਨਾਲ ਕਾਟਨ ਦਾ ਦੁਪੱਟਾ ਜੀ। ਆ ਲਓ, ਇਸ ਦੇ ਵਿੱਚ ਕਲਰ ਆਣਗੇ ਜੀ ਬੜੇ ਪਿਆਰੇ। ਇੱਕ ਆਏਗਾ ਗ੍ਰੀਨ, ਜਿਹੜਾ ਤੁਹਾਨੂੰ ਚਾਹੀਦਾ ਹੋਇਆ ਸਕਰੀਨਸ਼ਾਟ ਲੈ ਲਿਓ। ਇੱਕ ਆਏਗਾ ਇਸ ਦੇ ਵਿੱਚ ਬੜਾ ਪਿਆਰਾ ਕਲਰ ਜੀ, ਗਾਜਰੀ ਕਲਰ। ਇੱਕ ਆਏਗਾ ਬੜਾ ਸੋਹਣਾ ਕਲਰ ਜੀ ਇਸ ਦੇ ਵਿੱਚ ਆਹ ਵਾਲਾ ਨਵਾਂ ਫਰੋਜ਼ੀ ਜਿਹਾ ਕਲਰ। ਚਾਰ ਰੰਗ ਇਹਦੇ ਵਿੱਚ ਜੀ। ਇੱਕ ਡਿਜ਼ਾਈਨ ਆਏਗਾ ਜੀ ਆਹ ਵਾਲਾ ਡਿਜ਼ਾਈਨ, ਸੁਪਰ ਹਿੱਟ ਡਿਜ਼ਾਈਨ ਆ ਜੀ। ਆ ਫਰੰਟ ਆਏਗਾ ਜੀ, ਬਾਟਮ ਨਾਲ ਕਾਟਨ ਦਾ ਦੁਪੱਟਾ। ਚਾਰ ਰੰਗ ਇਹਦੇ ਵਿੱਚ ਜੀ, ਮਸਟਰਡ ਕਲਰ, ਪੀਕੌਕ ਕਲਰ ਤੇ ਰੈੱਡ ਕਲਰ। ਇੱਕ ਡਿਜ਼ਾਈਨ ਆਏਗਾ ਜੀ ਸਪੈਸ਼ਲ ਸੋਲੋ ਵਾਈਟ। ਆ ਲਓ, ਸੋਲੋ ਵਾਈਟ ਆਏਗਾ ਜੀ, ਨੈਕ ਤੇ ਆਏਗਾ ਵਰਕ, ਨਾਲ ਬਾਟਮ ਜੀ ਪਲੇਨ ਤੇ ਨਾਲ ਕਾਟਨ ਦਾ ਦੁਪੱਟਾ। ਸੋ ਜਿਹੜਾ ਤੁਹਾਨੂੰ ਚਾਹੀਦਾ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਕਰਨਾ WhatsApp ਤੇ, ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਬੈਲ ਆਈਕਨ ਪ੍ਰੈਸ ਕਰ ਦਿਓ ਜੀ, ਵੀਡੀਓ ਨੂੰ ਕਰ ਦਿਓ ਸ਼ੇਅਰ। Thank you so much.